SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ, ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਸਾਹਿਬ, ਅੱਜ ਪੰਦਰਾਂ ਅਗਸਤ ਹੈ ਤੇ ਪੂਰੀ ਖੁਸ਼ੀ ਦੇ ਨਾਲ, ਪੂਰੇ ਉਤਸ਼ਾਹ ਦੇ ਨਾਲ ਪੰਦਰਾਂ ਅਗਸਤ ਨੂੰ ਯਾਨੀ ਕਿ ਆਜ਼ਾਦੀ ਦਿਹਾੜੇ ਨੂੰ ਮਨਾਇਆ ਜਾ ਰਿਹਾ ਜੀ Bharat ਦੇ ਵਿੱਚ ਫਿਰ।
ਬਿਲਕੁਲ ਜੀ ਬਿਲਕੁਲ, ਹਰ ਸਾਲ ਦੀ ਤਰ੍ਹਾਂ ਹੀ ਆਜ਼ਾਦੀ ਦਿਹਾੜੇ ਨੂੰ ਬੜੀ ਸ਼ਿੱਦਤ ਦੇ ਨਾਲ, ਬੜੇ ਚਾਅ ਦੇ ਨਾਲ ਲੋਕ ਮਨਾਉਂਦੇ ਸਨ ਤੇ ਲੋਕ ਮਨਾ ਰਹੇ ਆ। ਦੇਖੋ, ਗੱਲ ਇਹ ਜੀ ਕਿ ਸਮਾਜ ਦੇ ਵਿੱਚ ਵੱਖ-ਵੱਖ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਆ। ਗੋਰਿਆਂ ਨੂੰ ਕੱਢ ਕੇ ਤੇ ਅਸੀਂ ਆਜ਼ਾਦ ਹੋਏ ਮਹਿਸੂਸ ਕਰਦੇ ਜੇ ਤੇ ਫਿਰ ਆਜ਼ਾਦੀ ਦਿਹਾੜੇ ਦੀਆਂ ਮੁਬਾਰਕਾਂ, ਤੇ ਜੇ ਅਸੀਂ ਇਹ ਮਹਿਸੂਸ ਕਰਦੇ ਵੀ ਗੋਰਿਆਂ ਨੂੰ ਕੱਢ ਕੇ ਤੇ ਹੁਣ ਉਸ ਤੋਂ ਬਾਅਦ ਕਿਹੜਾ ਸਾਨੂੰ ਇਨਸਾਫ ਮਿਲ ਗਿਆ, ਸਾਡੀਆਂ ਲੋੜਾਂ ਦੀ ਪੂਰਤੀ ਹੋਈ ਆ, ਤੇ ਇਹ ਇੱਕ ਵੱਖਰਾ ਪ੍ਰਸੰਗ ਹੈਗਾ। ਅਗਲੀ ਮਹੱਤਵਪੂਰਨ ਗੱਲ ਇਹ ਆ ਵੀ ਉਸ ਆਜ਼ਾਦੀ ਦੇ ਵਿੱਚ, ਉੱਨੀ ਸੌ ਸੰਤਾਲੀ ਦੀ ਪੰਦਰਾਂ ਅਗਸਤ ਵਾਲੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਕਿਹਦਾ ਹੋਇਆ? ਇਕੱਲੇ Punjab ਦਾ ਹੋਇਆ। ਉਹਦਾ ਕਾਰਨ ਇਹ ਜੀ ਕਿ Punjab ਦੇ ਦੋ ਹਿੱਸੇ ਬਣੇ ਆ, Punjab ਦੇ ਦੋ ਟੋਟੇ ਹੋਏ ਆ। ਉਹਦਾ ਕਾਰਨ ਇਹ ਵੀ ਗੁਜਰਾਤ ਦੇ ਵਿੱਚ ਤਾਂ ਨਹੀਂ ਆਪਾਂ ਕਦੇ ਸੁਣਿਆ ਵੀ ਭਾਈ ਲਹਿੰਦਾ ਗੁਜਰਾਤ, ਚੜ੍ਹਦਾ ਗੁਜਰਾਤ, ਨਨਕਾਣਾ ਸਾਹਿਬ ਉਧਰ ਰਿਹਾ, ਕਰਤਾਰਪੁਰ ਸਾਹਿਬ ਉਧਰ ਰਿਹਾ, ਵਾਰਿਸ ਸ਼ਾਹ ਉਧਰ ਰਿਹਾ, ਬਾਕੀ ਜਿਹੜੀਆਂ ਧਾਰਮਿਕ ਥਾਵਾਂ ਮਹੱਤਵਪੂਰਨ ਉਧਰ ਰਹੀਆਂ। ਸਾਡੀ ਵਿਰਾਸਤ, ਸਾਡਾ ਸੱਭਿਆਚਾਰ, ਸਾਡੇ ਆਪਣੇ, ਸਾਡੇ ਵੱਡੇ ਵਡੇਰੇ ਉਧਰ ਰਹੇ, ਉਧਰਲੇ ਇੱਧਰ ਆ ਗਏ। ਸੋ ਕਹਿਣ ਦਾ ਭਾਵ ਇਹ ਆ ਕਿ Bharat ਤੇ ਪਾਕਿਸਤਾਨ ਦੀ ਵੰਡੀ ਨਹੀਂ ਹੋਈ, ਅਸਲ ਦੇ ਵਿੱਚ Punjab ਦੀ ਹੀ ਵੰਡੀ ਹੋਈ ਆ। ਪਰ ਕਿਉਂਕਿ ਇਸ ਵਿਸ਼ੇ ਦੇ ਉੱਤੇ ਗੱਲਬਾਤ ਬੜੀ ਲੰਮੀ ਚੌੜੀ ਹੋ ਜਾਂਦੀ ਆ, ਸੋ ਵੈਸੇ ਕੁੱਲ ਮਿਲਾ ਕੇ ਸੌ ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਆ ਕਿ ਅੱਜ ਆਜ਼ਾਦੀ ਦਿਹਾੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ। Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ, ਨਰਿੰਦਰ ਮੋਦੀ ਹੋਰਾਂ ਨੇ ਤੇ ਅੱਜ ਬਾਰ੍ਹਵੀਂ ਵਾਰ ਲਾਲ ਕਿਲੇ ਦੇ ਉੱਤੇ ਤਿਰੰਗਾ ਲਹਿਰਾਇਆ। ਪਿਛਲੀ ਵਾਰ ਵੀ ਉਹਨਾਂ ਨੇ ਲਹਿਰਾਇਆ ਸੀ, ਬਾਰਾਂ ਵਾਰ ਲਗਾਤਾਰ ਉਹਨਾਂ ਨੇ ਲਹਿਰਾਇਆ। ਸੋ ਮਤਲਬ ਇਹ ਜੀ ਕਿ ਉਹ ਲਗਾਤਾਰ ਪ੍ਰਧਾਨ ਮੰਤਰੀ ਤੇ ਉਹੀ ਲਹਿਰਾਉਣਗੇ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਫਰੀਦਕੋਟ ਦੇ ਵਿੱਚ ਤਿਰੰਗਾ ਲਹਿਰਾਇਆ, jalandhar ਦੇ ਵਿੱਚ ਤਰਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ ਨੇ ਲਹਿਰਾਇਆ। ਉਧਰ ਜੇ ਮੋਹਾਲੀ ਦੀ ਗੱਲ ਕਰੀਏ ਤਾਂ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੇ ਲਹਿਰਾਇਆ, ਫਾਜ਼ਿਲਕਾ ਦੇ ਵਿੱਚ ਸਪੀਕਰ ਸਾਹਿਬ ਨੇ ਜਿਹੜੇ ਕੁਲਤਾਰ ਸਿੰਘ ਸੰਧਵਾਂ ਉਹਨਾਂ ਨੇ ਲਹਿਰਾਇਆ। ਸੋ ਵੱਖ-ਵੱਖ ਥਾਵਾਂ ਦੇ ਉੱਤੇ Punjab ਦੇ ਵੱਖ-ਵੱਖ ਮੰਤਰੀ ਸਾਹਿਬਾਨ ਨੇ ਲਹਿਰਾਇਆ। ਪਰ ਇਹ ਵੀ ਗੱਲ ਆ ਕਿ Punjab ਦੀਆਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਜਾਂ ਹੋਰ ਜਿਹੜੀਆਂ ਸੰਘਰਸ਼ੀਲ ਧਿਰਾਂ, ਉਹਨਾਂ ਦੇ ਵੱਲੋਂ ਅੱਜ Punjab ਦੇ ਵੱਖੋ ਵੱਖਰੇ ਹਿੱਸਿਆਂ ਦੇ ਵਿੱਚ ਜਾ ਕੇ ਮੰਤਰੀਆਂ ਦੇ ਘਿਰਾਓ ਦਾ ਪ੍ਰੋਗਰਾਮ ਬਣਾਇਆ ਗਿਆ ਸੀ ਤੇ ਪਰ ਉਹਨੂੰ ਅਸਫਲ ਕੀਤਾ ਗਿਆ, ਕਿਉਂਕਿ ਲੰਘੇ ਕੱਲ੍ਹ ਖਬਰ ਆਈ ਸੀ ਵੀ ਜਿਹੜੀਆਂ ਸੰਘਰਸ਼ ਕਰਨ ਵਾਲੀਆਂ ਕੁੜੀਆਂ ਅਧਿਆਪਕਾਵਾਂ ਜਿਹੜੀਆਂ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਪੁਲਿਸ ਨੇ ਡੱਕ ਲਿਆ ਸੀ, ਜਿਹਦੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈਆਂ ਤੇ ਬੜੇ ਵੱਡੇ ਪੱਧਰ ਤੇ ਚਰਚਾ ਹੋਈ ਵੀ ਆਹ ਦੇਖ ਲਓ ਜੀ, ਇਹਨੂੰ ਵੀ ਆਜ਼ਾਦੀ ਕਹੀਏ, ਆਹ ਦੇਖ ਲਓ ਜੀ, ਆਹ ਕੀ ਕੀ ਕੁਝ ਹੋ ਰਿਹਾ। ਸੋ ਇਹ ਇੱਕ ਵੱਖਰਾ ਪ੍ਰਸੰਗ ਹੋ ਜਾਂਦਾ, ਪਰ ਕੁੱਲ ਮਿਲਾ ਕੇ ਆਜ਼ਾਦੀ ਦਿਹਾੜੇ ਦੀਆਂ ਮੁਬਾਰਕਾਂ।
ਹਰ ਬੰਦੇ ਦੀ ਆਜ਼ਾਦੀ ਦੀ ਪਰਿਭਾਸ਼ਾ ਵੱਖੋ ਵੱਖਰੀ ਆ ਤੇ ਸਾਡਾ ਦੇਸ਼ ਆਜ਼ਾਦ ਹੋਇਆ ਤੇ ਸਾਡੇ ਦੇਸ਼ ਨੂੰ ਅਸਲ ਆਜ਼ਾਦੀ ਮਿਲੇ ਤੇ ਜੋ ਜੋ ਕੁਝ ਸਾਡੇ ਸ਼ਹੀਦਾਂ ਦੇ ਸੁਪਨੇ ਸੀ ਉਹਨਾਂ ਸੁਪਨਿਆਂ ਦੀ ਪੂਰਤੀ ਹੋਵੇ ਤੇ ਸ਼ਹੀਦਾਂ ਦੇ ਸੁਪਨਿਆਂ ਦਾ ਸਮਾਜ ਸਿਰਜਿਆ ਜਾਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਮੌਸਮ ਦੀ। ਜਿਹੜਾ ਮੌਸਮ ਇੰਨਾ ਜ਼ਿਆਦਾ ਤਬਾਹੀ ਮਚਾ ਰਿਹਾ, ਉਹਦੇ ਬਾਰੇ 'ਚ ਹਰ ਰੋਜ਼ ਖਬਰਾਂ ਆ ਰਹੀਆਂ ਨੇ। ਆ ਕਿਸ਼ਤਵਾੜ ਦੇ ਵਿੱਚ ਕਹਿੰਦੇ ਬੱਦਲ ਫਟਿਆ, ਜਿਹਦੇ ਕਰਕੇ ਅਠੱਤੀ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਹੈ ਜੀ।
ਬਿਲਕੁਲ ਹਰਮਨ ਜੀ, ਗੱਲ ਇਹ ਆ ਵੀ ਕਿਸ਼ਤਵਾੜ ਦਾ ਇਹ ਹੈਗਾ ਜੀ ਜੰਮੂ ਕਸ਼ਮੀਰ ਦੇ ਵਿੱਚ। ਲੰਘੇ ਕੱਲ ਲਗਭਗ ਸਾਢੇ ਕੁ ਬਾਰਾਂ ਵਜੇ ਦਾ ਵੇਲਾ ਸੀ ਜਦੋਂ ਉੱਥੇ ਬੱਦਲ ਫਟਿਆ। ਜਦੋਂ ਇਹ ਬੱਦਲ ਫਟਿਆ ਉੱਥੇ ਨਾ ਇੱਕ ਮਾਤਾ ਰਾਣੀ ਦੇ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਤੇ ਸ਼ਰਧਾਲੂ ਜਾਂਦੇ ਆ। ਉਹ ਜੀ ਮੇਰੇ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ ਚਛੌਦੀ ਪਿੰਡ ਆ ਜਾਂ ਚੜੌਦੀ ਜਾਂ ਚਛੌਦੀ, ਉਹਦਾ ਵੇਰਵਾ ਇਵੇਂ ਆ। ਕਿਸ਼ਤਵਾੜ ਆ ਜਿਹੜਾ ਇਹ ਇੱਥੇ ਦਾ ਬਹੁਤ ਵੱਡਾ ਇਲਾਕਾ ਹੈਗਾ ਤੇ ਇੱਥੇ ਜਦੋਂ ਬੱਦਲ ਫਟਿਆ ਤਾਂ ਪਹਿਲਾਂ ਖਬਰ ਆਈ ਜੀ ਕਿ ਅਠੱਤੀ ਲੋਕਾਂ ਦੀ ਮੌਤ ਹੋ ਗਈ ਆ, ਪਰ ਰਾਤੋਂ ਰਾਤ ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਤੇ ਗਿਣਤੀ ਹੋ ਗਈ ਜੀ ਬਵੰਜਾ। ਉੱਥੇ ਕਿਸ਼ਤਵਾੜ ਦੇ ਵਿੱਚ ਬੱਦਲ ਫਟਣ ਕਰਕੇ ਬਵੰਜਾ ਲੋਕਾਂ ਦੀ ਮੌਤ ਹੋਈ ਆ। ਸੌ ਸ਼ਰਧਾਲੂ ਜਾਂ ਸੌ ਲੋਕ ਹਾਲੇ ਵੀ ਲਾਪਤਾ। ਇੱਕ ਸੌ ਪੈਂਹਠ ਲੋਕਾਂ ਨੂੰ ਰੈਸਕਿਊ ਕੀਤਾ ਗਿਆ, ਉਹਨਾਂ ਨੂੰ ਬਚਾਇਆ ਗਿਆ। ਉੱਥੇ ਤਾਸ਼ ਦੇ ਪੱਤਿਆਂ ਵਾਂਗੂ ਸਭ ਕੁਝ ਡਿੱਗ ਪਿਆ, ਗੱਡੀਆਂ ਵਹਿ ਗਈਆਂ, ਸ਼ਰਧਾਲੂਆਂ ਦੇ ਲੰਗਰ ਵਾਲੇ ਟੈਂਟ ਡਿੱਗ ਪਏ। ਉੱਥੇ ਜੀ ਲਗਾਤਾਰ ਜਿਹੜਾ ਬਾਕੀ ਸਮਾਨ ਸੀਗਾ ਜੋ ਬਣਾਇਆ ਸੀ ਆਰਜ਼ੀ ਤੌਰ ਤੇ ਉਹ ਵੀ ਖਤਮ ਹੋ ਗਿਆ। ਤੁਸੀਂ ਦੇਖੋ ਵੀ ਐਤਕੀ ਕੁਦਰਤ ਦੀ ਕਰੋਪੀ ਆ ਨਾ ਜਿਹੜੀ ਪਹਾੜੀ ਖੇਤਰਾਂ ਦੇ ਵਿੱਚ ਵੱਧ ਆ। ਕਦੇ ਹਿਮਾਚਲ ਪ੍ਰਦੇਸ਼ ਦੇ ਸ਼ਿਮਲੇ 'ਚ ਬੱਦਲ ਫਟਦਾ ਤੇ ਕਦੇ ਮੰਡੀ 'ਚ ਫਟਦਾ, ਕਦੇ ਉੱਤਰਾਖੰਡ 'ਚ ਬੱਦਲ ਫਟਦਾ, ਕਦੇ ਜੰਮੂ ਕਸ਼ਮੀਰ 'ਚ ਫਟਦਾ। ਐਤਕੀ ਇਕੱਲੇ ਹਿਮਾਚਲ ਦੇ ਵਿੱਚ ਹੀ ਕਈ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਆ ਜਿਹੜਾ ਮਾਲੀ ਤੌਰ ਤੇ ਹੋਇਆ ਇਹ ਬੱਦਲ ਫਟਣ ਦੇ ਕਰਕੇ, ਹੜ੍ਹ ਆਉਣ ਦੇ ਕਰਕੇ। ਪਿਛਲੇ ਦਿਨੀ ਤਾਂ ਵੀਡੀਓ ਸਾਹਮਣੇ ਆਈਆਂ ਵੀ ਘਰ ਆ ਜਿਹੜੇ ਉਹ ਤਾਸ਼ ਦੇ ਪੱਤਿਆਂ ਵਾਂਗੂ ਰੁੜੇ ਜਾਂਦੇ ਆ। ਜਦੋਂ ਇੱਕਦਮ ਆਉਂਦੇ ਆ ਪਾਣੀ ਤੇ ਪਤਾ ਨਹੀਂ ਲੱਗਦਾ ਵੀ ਕੀ ਤੋਂ ਕੀ ਬਣ ਗਿਆ। ਪਰ ਮਨੁੱਖ ਨੇ ਕੁਦਰਤ ਦਾ ਘਾਣ ਵੀ ਬਹੁਤ ਕੀਤਾ। ਤੁਸੀਂ ਕਦੇ ਸੋਚ ਕੇ ਦੇਖੋ ਵੀ ਜਦੋਂ ਆਪਾਂ ਸ਼ਿਮਲੇ ਜਾਂਦੇ ਹਾਂ, ਡਲਹੌਜ਼ੀ ਜਾਂਦੇ ਜਾਂ ਹੋਰ ਥਾਵਾਂ ਤੇ, ਜਦੋਂ ਆਪਾਂ ਮੇਨ ਬਾਜ਼ਾਰ 'ਚ ਜਾਂਦੇ ਹਾਂ, ਜਿਵੇਂ ਕਿ ਉਦਾਹਰਨ ਦੇ ਤੌਰ ਦੇ ਉੱਤੇ ਸ਼ਿਮਲੇ ਦੇ ਲੱਕੜ ਬਾਜ਼ਾਰ ਦੀ ਗੱਲ ਹੀ ਕਰ ਲਈਏ, ਉੱਥੇ ਜਿਹੜੀਆਂ ਪਹਾੜੀਆਂ ਪਹਾੜੀਆਂ ਦੇ ਆਲੇ ਦੁਆਲੇ ਘਰ ਕਿਵੇਂ ਬਣੇ ਆ, ਪਹਾੜੀਆਂ ਦੀਆਂ ਨੁੱਕਰਾਂ ਦੇ ਉੱਤੇ ਘਰ ਕਿਵੇਂ ਬਣੇ, ਟੀਸੀਆਂ ਤੇ ਕਿਵੇਂ ਬਣੇ ਆ, ਜਿਵੇਂ ਹੁੰਦੇ ਨੇ ਛੱਤੇ ਨੂੰ ਡੂਮਣਾ ਮੱਖੀ ਲੱਗੀ ਹੁੰਦੀ ਆ, ਉਵੇਂ ਬਣੇ ਆ। ਉਹ ਤਾਂ ਆਪਾਂ ਕਹਿੰਦੇ ਨੇ ਚਲੋ ਵਿਊ ਇੱਥੋਂ ਬਹੁਤ ਵਧੀਆ ਦਿਸਦਾ, ਪਰ ਜਦੋਂ ਉਹ ਬਣਾਉਂਦੇ ਆ ਹੋਟਲ ਜਾਂ ਘਰ ਬਣਾਉਂਦੇ ਆ, ਕਦੇ ਇੰਜੀਨੀਅਰਾਂ ਨੇ ਕਦੇ ਮਾਹਿਰਾਂ ਤੋਂ ਇਸ ਗੱਲ ਦਾ ਪਤਾ ਕੀਤਾ ਕਿ ਪਹਾੜ ਦੀ ਉਮਰ ਕਿੰਨੀ ਆ? ਇਹ ਪਹਾੜ ਹਜ਼ਾਰ ਸਾਲ ਪੁਰਾਣਾ ਜਾਂ ਸੌ ਸਾਲ ਪੁਰਾਣਾ? ਸਾਨੂੰ ਪਤਾ ਹੁੰਦਾ ਵੀ ਉਹ ਖੁਰਿਆ ਥੱਲਿਓਂ ਕਿਵੇਂ ਆ। ਅਸੀਂ ਉੱਤੇ ਤਾਂ ਚੀਜ਼ ਬਣਾ ਲੈਂਦੇ ਆ, ਪਰ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰਦੇ। ਜਦੋਂ ਪਾਣੀ ਆਉਂਦਾ, ਕਿਤੇ ਬੱਦਲ ਫਟਦਾ, ਉਹ ਪਹਾੜ 'ਚ ਖਾਰ ਪੈਂਦੀ, ਸਾਰਾ ਕੁਝ ਨਾਲ ਲੈ ਜਾਂਦਾ। ਤੁਸੀਂ ਗੱਲ ਕਰ ਲਓ ਜੀ ਇੱਥੇ Punjab ਦੀ, Punjab ਦੇ ਵਿੱਚ ਵੀ ਹੁਣ ਕਈ ਥਾਵਾਂ ਤੇ ਹੜ੍ਹ ਵਾਲੀ ਸਥਿਤੀ ਬਣੀ ਪਈ ਆ।
ਮੈਂ ਲੰਘੇ ਕੱਲ੍ਹ ਫਿਰੋਜ਼ਪੁਰ ਦੇ ਆਤੂ ਵਾਲਾ ਪਿੰਡ ਦੀ ਖਬਰ ਪੜ੍ਹੀ, ਉਸ ਪਿੰਡ ਦੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਕਿਉਂ? ਕਿਉਂਕਿ ਦਰਿਆ ਉਛਲ ਕੇ ਉਧਰਲੇ ਪਾਸੇ ਨੂੰ ਤੁਰ ਪਿਆ। ਔਰ ਰਈਏ ਦੇ ਵੱਲ, amritsar ਦੇ ਵੱਲ ਇੱਥੇ ਇੱਕ ਸਭਰਾਵਾਂ ਨਹਿਰ ਆ, ਉਹ ਨਹਿਰ ਜਿਹੜੀ ਉਛਲ ਗਈ ਤੇ ਜਿਹਦੇ ਕਰਕੇ ਖੇਤਾਂ 'ਚ ਪਾਣੀ ਭਰ ਗਿਆ, ਉਹ ਨਹਿਰ ਪਿੱਛੋਂ ਬੰਦ ਕਰਨੀ ਪਈ ਆ। ਸੁਲਤਾਨਪੁਰ ਲੋਧੀ ਦੇ ਕਈ ਪਿੰਡਾਂ ਦੇ ਵਿੱਚ ਤੇ ਹਜ਼ਾਰਾਂ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਉਹਦਾ ਕਾਰਨ ਵੀ ਹੜ੍ਹ ਵਰਗੀ ਸਥਿਤੀ ਬਣੀ ਪਈ ਆ। ਕਿਉਂ? ਕਿਉਂਕਿ ਦਰਿਆਵਾਂ ਵਿਚਲਾ ਰੇਤ ਲੋਕ ਖਾ ਗਏ। ਦਰਿਆ ਸਿੱਧਾ ਜਾ ਰਿਹਾ, ਲੋਕਾਂ ਨੇ ਟਿੱਪਰ ਭਰ ਭਰ ਕੇ, ਟਰਾਲੀਆਂ ਭਰ ਭਰ ਕੇ ਰੇਤ ਕੱਢ ਲਈ, ਬੱਬਰ ਅਜੇ ਭਰੇ ਨਹੀਂ। ਉਹ ਕਦੇ ਦਰਿਆ ਖੱਬੇ ਨੂੰ ਹੋ ਗਿਆ, ਕਦੇ ਸੱਜੇ ਨੂੰ ਹੋ ਗਿਆ, ਫਿਰ ਉਹ ਤਬਾਹੀਆਂ ਠਾਈ ਜਾਂਦਾ। ਪੱਕੀ ਥਾਂ ਜਿਹੜੀ ਦਰਿਆ ਦੀ ਉਹ ਅਸੀਂ ਢਾਤੀ ਆ, ਆਪ ਖਾ ਗਏ ਆ, ਤੇ ਉਹ ਦਰਿਆ ਨੂੰ ਜਿੱਧਰ ਨੂੰ ਪਾਣੀ ਨੂੰ ਮੌਕਾ ਮਿਲਦਾ ਫਿਰ ਉਧਰ ਨੂੰ ਹੋ ਤੁਰਦਾ। ਮਤਲਬ ਇਹ ਹੈ ਜੀ ਕਿ ਮਨੁੱਖ ਨੇ ਆਪਦੇ ਸਵਾਰਥ ਦੇ ਲਈ ਕੀ ਕੀ ਲੱਛਣ ਕੀਤੇ ਆ, ਇਹਦੇ ਵੇਰਵੇ ਵੀ ਸਾਹਮਣੇ ਆਉਂਦੇ ਆ। ਕੁੱਲ ਮਿਲਾ ਕੇ ਸੌ ਹੱਥ ਰੱਸਾ ਸਿਰੇ ਤੇ ਗੰਢ, Punjab ਵੀ ਸੁਰੱਖਿਅਤ ਰਵੇ, ਕੁਦਰਤੀ ਆਫਤ ਨਾ ਆਵੇ ਤੇ ਬਾਕੀ ਸੂਬਿਆਂ ਦੇ ਵਿੱਚ ਵੀ ਨਾ ਆਵੇ। ਪਰ ਜੋ ਜੋ ਕੁਝ ਹੁਣ ਤੱਕ ਹੋ ਚੁੱਕਿਆ ਜਾਂ ਜੋ ਜੋ ਕੁਝ ਹੁਣ ਤੱਕ ਹੋ ਰਿਹਾ ਜਾਂ ਜੋ ਹੋ ਸਕਦਾ, ਉਹ ਸੱਚੀ ਮੁੱਚੀ ਚਿੰਤਾਜਨਕ ਆ ਵੀ ਕਿਤੇ Punjab ਫੇਰ ਨਾ ਡੁੱਬ ਜੇ। ਮੈਂ ਕੱਲ੍ਹ ਰਿਪੋਰਟ ਪੜ੍ਹੀ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਹਾਇਤਾ ਕੈਂਪ ਲਾਤੇ ਆ। ਉਹਨਾਂ ਨੇ ਕਿਹਾ ਜੀ ਸਹਾਇਤਾ ਕੇਂਦਰ ਬਣਾਤੇ ਅਸੀਂ, Punjab ਦੇ ਵੱਖ-ਵੱਖ ਗੁਰੂ ਘਰਾਂ ਨੂੰ ਸਹਾਇਤਾ ਕੇਂਦਰ ਬਣਾ ਦਿੱਤਾ ਵੀ ਜੇਕਰ ਹੜ੍ਹ ਵਰਗੀ ਸਥਿਤੀ ਪੈਦਾ ਹੁੰਦੀ ਆ, ਤੁਹਾਨੂੰ ਛੱਤ, ਤੁਹਾਨੂੰ ਕੱਪੜੇ ਤੇ ਤੁਹਾਨੂੰ ਲੰਗਰ, ਤਿੰਨ ਚੀਜ਼ਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਹੱਈਆ ਕਰਵਾਊਗੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਕਰਦੇ ਹਾਂ ਜੀ, ਕਹਿੰਦੇ ਡਿਊਟੀਆਂ ਲਗਾ ਦਿੱਤੀਆਂ ਨੇ ਉਹਨਾਂ ਨੇ। ਇਹ ਕਾਹਦੀਆਂ ਡਿਊਟੀਆਂ ਲਗਾਈਆਂ ਨੇ, ਕਿਸ ਸੰਦਰਭ ਦੇ ਵਿੱਚ ਲੱਗੀਆਂ ਨੇ ਜੀ?
ਦੇਖੋ ਜੀ, ਗੱਲ ਇਹ ਆ ਵੀ ਉਹ ਬਣੇ ਨੇ ਨਵੇਂ-ਨਵੇਂ ਪ੍ਰਧਾਨ, ਉਹ ਬਣੇ ਨਵੇਂ ਅਕਾਲੀ ਦਲ ਦੇ ਪ੍ਰਧਾਨ, ਤੇ ਪ੍ਰਧਾਨ ਸਾਹਿਬ ਨੇ ਡਿਊਟੀਆਂ ਲਾਉਣੀਆਂ ਸੀ, ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆ। ਬੀਬੀ ਜਗੀਰ ਕੌਰ ਜੀ ਦੀ ਡਿਊਟੀ ਲੱਗੀ ਆ ਵੀ ਭਾਈ ਰੁੱਸੀਆਂ ਹੋਈਆਂ ਜਾਂ ਸ਼੍ਰੋਮਣੀ ਅਕਾਲੀ ਦਲ ਤੋਂ ਅੱਡ ਹੋਈਆਂ ਔਰਤਾਂ ਨੂੰ ਲੈ ਕੇ ਆਂਦਾ ਜਾਵੇ ਨਵੇਂ ਅਕਾਲੀ ਦਲ ਦੇ ਵੱਲ, ਕਿਉਂਕਿ ਉਹ ਔਰਤ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ ਆ, ਉਹ ਕੈਬਨਿਟ ਮੰਤਰੀ ਵੀ ਰਹੇ ਸਾਬਕਾ, ਤੇ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਆ, ਤੇ ਬਹੁਤ ਸਾਰੇ ਉਹਨਾਂ ਦੇ ਕੋਲੇ ਅਹੁਦੇ ਰਹੇ ਆ। ਉਹਨਾਂ ਦਾ ਔਰਤਾਂ ਦੇ ਵਿੱਚ ਚੰਗਾ ਹੋਲਡ ਆ, ਉਹਨਾਂ ਦੀ ਡਿਊਟੀ ਲੱਗੀ ਵੀ ਔਰਤਾਂ ਨੂੰ ਇੱਧਰ ਲੈ ਕੇ ਆਓ। ਉਧਰ ਪਤਾ ਲੱਗਾ ਵੀ ਜਿਹੜੇ ਜਸਟਿਸ ਨਿਰਮਲ ਸਿੰਘ ਨੇ, ਉਹਨਾਂ ਨੂੰ ਲੀਗਲ ਮਾਮਲਿਆਂ ਦਾ ਇੰਚਾਰਜ ਬਣਾਇਆ ਗਿਆ। ਇਵੇਂ ਹੀ ਵੱਖ-ਵੱਖ ਹੋਰ ਹਸਤੀਆਂ ਨੂੰ ਵੱਖ-ਵੱਖ ਜਿਹੜੇ ਅਹੁਦੇ ਦਿੱਤੇ ਜਾ ਰਹੇ ਵੀ ਤੁਸੀਂ ਆਹ ਆਹ ਜ਼ਿੰਮੇਵਾਰੀਆਂ ਨਿਭਾਉਣੀਆਂ। ਹੁਣ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਤੋਂ ਕੀ ਹੁੰਦਾ, ਪਰ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ। ਮੈਨੂੰ ਨਿੱਜੀ ਤੌਰ ਤੇ ਲੱਗਦਾ ਜੋ ਉਹ ਚਲੋ ਬਾਅਦ ਦੀ ਗੱਲ ਆ, ਮੇਰੀ ਉਹ ਗੱਲ ਭਾਵੇਂ ਮਹੱਤਵਪੂਰਨ ਨਾ ਹੋਵੇ, ਪਰ ਕੱਲ੍ਹ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ, ਉਹ ਕਹਿੰਦੇ ਜੀ ਜਥੇਦਾਰ ਦਾ ਰੁਤਬਾ ਬਹੁਤ ਵੱਡਾ ਹੁੰਦਾ ਤੇ ਪ੍ਰਧਾਨਗੀ ਉਹਦੇ ਮੂਹਰੇ ਕੁਝ ਵੀ ਨਹੀਂ ਹੁੰਦੀ। ਉਹ ਕਹਿੰਦੇ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਨਹੀਂ ਸੀ ਬਣਨਾ ਚਾਹੀਦਾ, ਵੀ ਜਥੇਦਾਰੀ ਹੀ ਬਹੁਤ ਵੱਡੀ ਗੱਲ ਹੁੰਦੀ। ਤੁਸੀਂ ਸਾਬਕਾ ਜਥੇਦਾਰ ਵੀ ਅਖਵਾ ਕੇ ਨਾ ਸਾਰੀ ਉਮਰ ਬਹੁਤ ਵੱਡਾ ਮਾਣ ਤੇ ਰੁਤਬਾ ਹੁੰਦਾ ਇਹ। ਮੈਨੂੰ ਵੀ ਇਉਂ ਲੱਗਦਾ ਪ੍ਰਧਾਨ ਤੇ ਇੱਥੇ ਛੱਤੀ ਸੌ ਤੁਰਿਆ ਫਿਰਦਾ, ਜਥੇਦਾਰ ਭਾਵੇਂ ਸਾਬਕਾ ਵੀ ਹੋਵੇ। ਹੁਣ ਗਿਆਨੀ ਰਘਬੀਰ ਸਿੰਘ ਸਾਬਕਾ ਜਥੇਦਾਰ ਆ, ਅਸੀਂ ਕਦੇ ਐਂ ਥੋੜ੍ਹੀ ਕਹਿੰਦੇ ਵੀ ਹੁਣ ਇਹਨਾਂ ਦੀ ਇੱਜ਼ਤ ਘਟ ਗਈ ਆ, ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਜਾਂ ਬਾਕੀ ਤਖਤ ਸਾਹਿਬਾਨ ਦੇ ਜਥੇਦਾਰ ਰਹੇ ਆ। ਹੁਣ ਤੁਸੀਂ ਗਿਆਨੀ ਗੁਰਮੁਖ ਸਿੰਘ ਦੀ ਗੱਲ ਕਰ ਲਓ, ਆਪਾਂ ਜਦੋਂ ਵੀ ਉਹਨਾਂ ਦਾ ਜ਼ਿਕਰ ਕਰਿਆ ਕਰਾਂਗੇ ਜਥੇਦਾਰ ਸਾਹਿਬ ਕਿਹਾ ਕਰਾਂਗੇ, ਤੇ ਪ੍ਰਧਾਨ ਦੇ ਨਾਲ ਤਾਂ ਛੱਤੀ ਸੌ ਸਿਆਪਾ ਵੈਸੇ ਹੀ ਜੁੜਿਆ ਹੁੰਦਾ, ਕਿਉਂਕਿ ਪ੍ਰਧਾਨ ਹੁੰਦਾ ਸਿਆਸਤ ਦਾ। ਸਿਆਸਤ ਦੇ ਵਿੱਚ ਬੰਦੇ ਦਾ ਕਿਰਦਾਰ ਉਵੇਂ ਨਹੀਂ ਰਹਿੰਦਾ, ਕਦੇ ਜੋੜ ਤੋੜ ਕਰਨਾ, ਕਦੇ ਕੁਛ ਕਰਨਾ, ਕਦੇ ਕੁਛ ਕਰਨਾ। ਸੋ ਮੈਨੂੰ ਵੀ ਨਿੱਜੀ ਤੌਰ ਤੇ ਲੱਗਦਾ, ਪਰ ਹੋ ਸਕਦਾ ਗਿਆਨੀ ਹਰਪ੍ਰੀਤ ਸਿੰਘ ਆਪਦੇ ਕੰਮਾਂ ਦੇ ਰਾਹੀਂ, ਆਪਦੀ ਸੰਘਰਸ਼ ਦੇ ਰਾਹੀਂ, ਆਪਦੀ ਗੰਭੀਰਤਾ ਦੇ ਰਾਹੀਂ ਸਹੀ ਮੁੱਦੇ ਚੁੱਕਣ ਤੇ ਬਾਅਦ ਦੇ ਵਿੱਚ Punjab ਦੇ ਮੁੱਦਿਆਂ ਦੇ ਵਿੱਚ ਵਿਚਰ ਕੇ ਤੇ Punjab ਦੇ ਲੋਕਾਂ ਦਾ ਮਾਣ ਖੱਟ ਲੈਣ, ਤੇ ਲੋਕ ਕਹਿਣਗੇ ਜਥੇਦਾਰ ਤੋਂ ਬਾਅਦ ਇਹੀ ਬੰਦਾ ਜਿਹੜਾ ਪ੍ਰਧਾਨ ਕਮਾਲ ਸਾਬਤ ਹੋਇਆ। ਇਹ ਸਮੇਂ ਨੇ ਤੈਅ ਕਰਨਾ, ਪਰ ਫਿਲਹਾਲ ਇਉਂ ਲੱਗਦਾ ਵੀ ਉਹਨਾਂ ਨੂੰ ਪ੍ਰਧਾਨ ਬਣਨ ਦੀ ਕਾਹਲੀ ਨਹੀਂ ਸੀ ਕਰਨੀ ਚਾਹੀਦੀ ਜੀ।
ਜੀ ਬਿਲਕੁਲ ਸਹੀ, ਸੌ ਫੀਸਦੀ ਤੁਸੀਂ ਸਹੀ ਕਿਹਾ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਉਧਰ ਮਜੀਠੀਆ ਹੋਰਾਂ ਦੀ ਗੱਲ ਕਰਦੇ ਹਾਂ। ਬਿਕਰਮ ਮਜੀਠੀਆ ਹੋਰਾਂ ਨੂੰ ਕਹਿੰਦੇ ਨਿਆਇਕ ਹਿਰਾਸਤ ਦੇ ਵਿੱਚ ਉਹਨਾਂ ਦੀ ਚ ਚੌਦਾਂ ਦਿਨਾਂ ਦਾ ਵਾਧਾ ਕਰ ਦਿੱਤਾ, ਰਾਹਤ ਮਿਲਦੀ ਹੋਈ ਕਿਤੇ ਵੀ ਨਜ਼ਰ ਨਹੀਂ ਆ ਰਹੀ।
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਬਿਕਰਮ ਮਜੀਠੀਆ ਹੋਰਾਂ ਨੂੰ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ ਤੇ ਲਗਾਤਾਰ ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋ ਰਿਹਾ। ਲੰਘੇ ਕੱਲ੍ਹ ਵੀ ਪਤਾ ਲੱਗਾ ਜੀ ਸੁਣਵਾਈ ਹੋਈ ਉਹਨਾਂ ਦੇ ਕੇਸ ਦੀ, ਪਰ ਅਦਾਲਤ ਨੇ ਉਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ। ਤੇ ਹੁਣ ਜਿਹੜੀ ਤਾਜ਼ਾ ਜਾਣਕਾਰੀ ਆ ਉਹ ਇਹੀ ਆ ਜੀ ਕਿ ਉਹਨਾਂ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਹੁਣ ਉਹ ਅਠਾਈ ਅਗਸਤ ਤੱਕ ਅੰਦਰ ਆ। ਅਠਾਈ ਅਗਸਤ ਤੱਕ ਤਾਂ ਚਲੋ ਕੁੱਲ ਮਿਲਾ ਕੇ ਅੰਦਰ ਆ ਨਾ, ਹੋ ਸਕਦਾ ਭਾਈ ਅੱਗੇ ਪਿੱਛੇ ਵੀ ਸਮਾਂ ਹੋਵੇ ਤਰੀਕਾਂ ਦੇ ਵਿੱਚ, ਪਰ ਇਹ ਹੈ ਜੀ ਕਿ ਅਠਾਈ ਅਗਸਤ ਤੱਕ ਨਿਆਂਇਕ ਹਿਰਾਸਤ ਵਾਧਾ ਕਰ ਦਿੱਤਾ ਗਿਆ। ਹੁਣ ਅਠਾਈ ਅਗਸਤ ਨੂੰ ਮੋਹਾਲੀ ਦੀ ਅਦਾਲਤ ਦੇ ਵਿੱਚ ਮੁੜ ਕੇ ਸੁਣਵਾਈ ਹੋਊਗੀ। ਦੋਵਾਂ ਧਿਰਾਂ ਦੇ ਵਕੀਲਾਂ ਦੇ ਵੱਲੋਂ ਹਰ ਵਾਰ ਬਹਿਸ ਕੀਤੀ ਜਾਂਦੀ ਹੈ, ਸਰਕਾਰੀ ਧਿਰ ਦੇ ਵੱਲੋਂ, ਮਜੀਠੀਆ ਦੀ ਧਿਰ ਦੇ ਵੱਲੋਂ ਵੀ ਵਕੀਲਾਂ ਵੱਲੋਂ, ਪਰ ਸਿੱਟਾ ਕੋਈ ਨਹੀਂ ਨਿਕਲਦਾ। ਜਾਂ ਤਾਂ ਤਰੀਕ ਦਰ ਤਰੀਕ ਅੱਗੇ ਵੱਧਦੀ ਹੈ ਤੇ ਜਾਂ ਫਿਰ ਇਹ ਹੁੰਦੀ ਜੀ ਕਿ ਆਪਾਂ ਸੋਧ ਦੇ ਵਾਸਤੇ ਵੀ ਸੋਧ ਕਰਕੇ ਅਸੀਂ ਪਟੀਸ਼ਨ ਫੇਰ ਪਾਵਾਂਗੇ, ਵਾਪਸ ਲੈ ਲੈਂਦੇ ਹਾਂ। ਸੋ ਇਹਨਾਂ ਗੱਲਾਂ ਦੇ ਵੱਲ ਸਭ ਦਾ ਧਿਆਨ ਟਿਕਿਆ ਹੋਇਆ। ਵੇਹਨੇ ਆ ਆਉਂਦੇ ਸਮੇਂ ਦੇ ਵਿੱਚ ਕੀ ਤੋਂ ਕੀ ਹੋਰ ਬਣਦਾ, ਪਰ ਫਿਲਹਾਲ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੀ ਆ। ਜਿਹੜਾ ਆ ਆਜ਼ਾਦੀ ਦਿਹਾੜਾ, ਇਹ ਉਹਨਾਂ ਵਾਸਤੇ ਆਜ਼ਾਦੀ ਨਹੀਂ ਲੈ ਕੇ ਆਇਆ। ਇਸ ਆਜ਼ਾਦੀ ਦਿਹਾੜੇ ਦੇ ਮੌਕੇ ਵੀ ਉਹ ਅੰਦਰ ਹੀ ਆ। ਸੋ ਸੌ ਹੱਥ ਰੱਸਾ ਸਿਰੇ ਤੇ ਗੰਢ। ਹੁਣ ਅਠਾਈ ਅਗਸਤ ਨੂੰ ਪਤਾ ਲੱਗੂਗਾ ਵੀ ਇਹਨਾਂ ਨੂੰ ਜ਼ਮਾਨਤ ਮਿਲਦੀ ਕਿ ਨਹੀਂ ਮਿਲਦੀ। ਆ ਮੇਰਾ ਖਿਆਲ ਵੀ ਦੋ ਚਾਰ ਦਿਨਾਂ ਤੱਕ ਉਹਨਾਂ ਦੀ ਬੈਰਕ ਬਦਲਣ ਵਾਲੇ ਮਾਮਲੇ ਤੇ ਵੀ ਸੁਣਵਾਈ ਹੋਣੀ ਆ। ਦੋ ਗੱਲਾਂ ਤੇ ਸੁਣਵਾਈ ਚੱਲਦੀ ਆ, ਇੱਕ ਬੈਰਕ ਬਦਲੀ ਜਾਵੇ, ਇੱਕ ਗਲਤ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਵੇ। ਤੇ ਹਾਲਾਂਕਿ ਦੋਵਾਂ ਦੇ ਵਿੱਚ ਉਹਨਾਂ ਨੂੰ ਰਾਹਤ ਨਹੀਂ ਮਿਲ ਰਹੀ ਜੀ।
ਜੀ ਟਹਿਣਾ ਸਾਹਿਬ, ਆ ਜਿਹੜੇ ਤਿੰਨ ਹਜ਼ਾਰ ਤੋਂ ਵੱਧ ਰੋਡਵੇਜ਼ ਬੱਸਾਂ ਹੜਤਾਲ ਤੇ ਨੇ, ਇਹਦੇ ਕਰਕੇ ਕਹਿੰਦੇ ਕਿ ਬਹੁਤ ਵੱਡੇ ਸੰਘਰਸ਼ ਦਾ ਐਲਾਨ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਤੇ ਇਹਦਾ ਅਸਰ ਬਹੁਤ ਡੂੰਘਾ ਹੋਣ ਵਾਲਾ ਹੈ ਜੀ, ਮੈਨੂੰ ਤਾਂ ਲੱਗਦਾ।
ਬਿਲਕੁਲ ਜੀ ਬਿਲਕੁਲ। ਦੇਖੋ ਜੀ, ਗੱਲ ਇਹ ਹੈ ਅਸਲ ਦੇ ਵਿੱਚ ਕਿ Punjab ਰੋਡਵੇਜ਼ ਦੇ ਮੁਲਾਜ਼ਮਾਂ ਜਿਹੜੇ ਕੰਟਰੈਕਟਰ ਵਾਲੇ, ਉਹ ਪਿਛਲੇ ਲੰਮੇ ਸਮੇਂ ਤੋਂ ਆਪਾਂ ਜਾਣਦੇ ਕਿ ਸੰਘਰਸ਼ ਕਰ ਰਹੇ ਆ।
ਉਹ ਕੰਟਰੈਕਟ ਵਾਲੇ ਮੁਲਾਜ਼ਮ ਕਹਿੰਦੇ ਵੀ ਸਾਨੂੰ ਆਊਟਡੋਰ ਮੁਲਾਜ਼ਮਾਂ ਨੂੰ ਤੁਸੀਂ ਵਿਭਾਗ 'ਚ ਲੈ ਕੇ ਆਓ, ਸਾਨੂੰ ਕੱਚਿਆਂ ਨੂੰ ਪੱਕੇ ਕਰੋ, ਸਾਡੀਆਂ ਤਨਖਾਹਾਂ 'ਚ ਵਾਧਾ ਕਰੋ, ਸਾਡੇ ਕੋਲੋਂ ਇੰਨੇ ਕੁ ਪੈਸਿਆਂ ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ। ਪਰ ਗੱਲ ਇਹ ਜੀ ਕਿ ਇਹ ਸਰਕਾਰਾਂ ਇਹਨਾਂ ਦੀ ਮੰਗਾਂ ਦੇ ਵੱਲ ਗੌਰ ਨਹੀਂ ਕਰਦੀਆਂ। ਹੁਣ ਉਹਨਾਂ ਨੇ ਪਿਛਲੇ ਦਿਨੀ ਕਿਹਾ ਸੀ ਜੀ ਕਿ ਅਸੀਂ ਸਰਕਾਰੀ ਬੱਸਾਂ ਦਾ ਚੱਕਾ ਜਾਮ ਕਰ ਦੇਣਾ, ਤੇ ਉਹਨਾਂ ਨੇ ਕਰਨ ਦੀ ਤਰੀਕ ਵੀ ਐਲਾਨ ਦਿੱਤੀ ਸੀ। ਸਰਕਾਰ ਨੇ ਗੱਲ ਕਹੀ ਕਿ ਨਾ, ਰੱਖੜੀ ਤੋਂ ਇੱਕ ਦਿਨ ਪਹਿਲਾਂ ਦੀ ਗੱਲ ਆ ਇਹ। ਉਹ ਸਰਕਾਰ ਕਹਿੰਦੀ ਵੀ ਅਸੀਂ ਤੁਹਾਡੀਆਂ ਮੰਗਾਂ ਨੂੰ ਵਿਚਾਰਾਂਗੇ ਚੌਦਾਂ ਅਗਸਤ ਨੂੰ, ਚੌਦਾਂ ਅਗਸਤ ਤੱਕ ਆ ਜਿਹੜਾ ਉਹ ਤੁਸੀਂ ਸੰਘਰਸ਼ ਨਾ ਕਰੋ। ਲਓ ਜੀ, ਉਹਨਾਂ ਨੇ ਆਪਣੀ ਹੜਤਾਲ ਟਾਲਤੀ ਤੇ ਚੌਦਾਂ ਅਗਸਤ ਆ ਗਈ। ਚੌਦਾਂ ਅਗਸਤ ਨੂੰ ਫੇਰ ਮੀਟਿੰਗ ਹੋਈ ਸਰਕਾਰ ਦੇ ਅਧਿਕਾਰੀਆਂ ਦੇ ਨਾਲ, ਲਾਲਜੀਤ ਸਿੰਘ ਭੁੱਲਰ ਟਰਾਂਸਪੋਰਟ ਮੰਤਰੀ ਵੀ ਸੀਗੇ, ਤੇ ਪਰ ਇੱਥੇ ਮੀਟਿੰਗ ਬੇਸਿੱਟਾ ਰਹੀ ਆ, ਮੀਟਿੰਗ ਦੇ ਵਿੱਚੋਂ ਕੁਝ ਨਿਕਲਿਆ ਨੀਗਾ। ਸੋ ਜਿਹੜੇ ਮੁਲਾਜ਼ਮ ਆ ਉਹਨਾਂ ਨੇ ਤਿੰਨ ਹਜ਼ਾਰ ਬੱਸਾਂ ਜਿਹੜੀਆਂ ਰੋਡਵੇਜ਼, ਪਨਬਸ ਤੇ ਪੀ ਆਰ ਟੀ ਸੀ, ਇਹਨਾਂ ਨੇ ਚੱਕੇ ਜਾਮ ਕਰਤੇ ਆ, ਇਹ ਖੜ੍ਹਾਤੀਆਂ, ਹੜਤਾਲ ਤੇ ਚਲੇ ਗਏ ਆ। ਅੱਜ ਜਦੋਂ ਪੰਦਰਾਂ ਅਗਸਤ ਆ, ਇਹਨਾਂ ਕੰਟਰੈਕਟ ਮੁਲਾਜ਼ਮਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ Punjab ਦੇ ਵੱਖ-ਵੱਖ ਥਾਵਾਂ ਤੇ ਜਿਹੜੇ ਮੰਤਰੀ ਤਿਰੰਗਾ ਲਹਿਰਾਉਣ ਆਏ ਆ, ਇਹਨਾਂ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਕਰਾਂਗੇ, ਅਸੀਂ ਇਹਨੂੰ ਕਾਲਾ ਦਿਵਸ ਮਨਾਵਾਂਗੇ, ਅਸੀਂ ਇਹਨੂੰ ਗੁਲਾਮੀ ਦਿਹਾੜਾ ਮਨਾਵਾਂਗੇ, ਆਜ਼ਾਦੀ ਇਹ ਹੈ ਹੀ ਨਹੀਂ। ਸੋ ਉਹਨਾਂ ਨੇ ਆਪਦਾ ਸੰਘਰਸ਼ ਸ਼ੁਰੂ ਕਰਤਾ। ਪਰ ਬਾਕੀ ਚਲੋ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਇਹ ਤਾਂ ਅਸੀਂ ਮੰਨਦੇ ਚੰਗਾ ਹੀ ਮੰਨਾਂਗੇ, ਪਰ ਔਰਤਾਂ ਵਾਸਤੇ ਬੜੀ ਮੁਸ਼ਕਿਲ ਖੜ੍ਹੀ ਹੋ ਗਈ, ਕਿਉਂਕਿ ਔਰਤਾਂ ਜਿਹੜੀਆਂ ਉਹ ਹੁਣ ਤਿੰਨ ਦਿਨ ਹੜਤਾਲ ਚੱਲੇ, ਦੋ ਦਿਨ ਚੱਲੇ, ਦਸ ਦਿਨ ਚੱਲੇ ਤਾਂ ਪਤਾ ਹੀ ਨਹੀਂ ਗਾ। ਤੇ ਜਿੰਨਾ ਚਿਰ ਇਹ ਹੜਤਾਲ ਚੱਲਦੀ ਆ, ਵਿਚਾਰੀਆਂ ਬੀਬੀਆਂ ਤਾਂ ਸਰਕਾਰੀ ਬੱਸਾਂ ਦੇ ਵਿੱਚ ਬਹਿ ਹੀ ਨਹੀਂ ਸਕਦੀਆਂ, ਖੜ੍ਹੀ ਬੱਸ 'ਚ ਬਹਿ ਕੇ ਉਹਨਾਂ ਨੇ ਕੀ ਕਰਨਾ। ਬੱਸਾਂ ਇਹ ਸਰਕਾਰੀ ਖੜ੍ਹ ਗਈਆਂ ਤੇ ਪ੍ਰਾਈਵੇਟ ਬੱਸਾਂ 'ਚ ਸਫ਼ਰ ਕਰਨਾ ਪੈਣਾ ਤੇ ਫਿਰ ਕਿਰਾਇਆ ਲਾਉਣਾ ਪੈਣਾ ਤੇ ਆਪਣੇ ਹੱਕਾਂ ਦਾ ਡਾਕਾ ਵੱਜ ਜਾਣਾ। ਤੇ ਭਾਈ ਇਹ ਹੁਣ ਬੀਬੀਆਂ ਦੇ ਵਿਚਾਰ ਸਾਹਮਣੇ ਆਉਣਗੇ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਵੈਸੇ ਵੀ ਛੁੱਟੀਆਂ ਦਾ ਮੌਕਾ ਹੈ ਤੇ ਇਸ ਮੌਕੇ 'ਤੇ ਇਹੋ ਜਿਹੀ ਖਬਰ ਆਵੇ ਤੇ ਵਾਕਈ ਹਿਰਦਾ ਵਲੂੰਧਰ ਦਿੰਦੀ ਹੈ। ਖੈਰ ਅੱਗੇ ਵਧਦੇ ਹਾਂ ਜੀ। ਉੱਧਰ ਕਹਿੰਦੇ ਆ ਕਿ ਰਾਹੁਲ ਗਾਂਧੀ ਹੋਰਾਂ ਨੇ ਮ੍ਰਿਤਕ ਲੋਕਾਂ ਨਾਲ ਚਾਹ ਪੀਤੀ ਹੈ ਜੀ, ਇਹ ਕਿਵੇਂ ਹੋ ਸਕਦਾ?
ਬਿਲਕੁਲ ਜੀ ਬਿਲਕੁਲ, ਇਹ ਬੜੀ ਵੱਡੀ ਸਟਾਇਰ ਵਾਲੀ ਗੱਲ ਆ, ਇਹ ਬੜੀ ਤਨਜ਼ ਵਿਅੰਗ ਵਾਲੀ ਗੱਲ ਆ, ਤੇ ਇਹਦੇ ਗੱਲਾਂ ਦੇ ਉੱਤੇ ਕਈ ਬੰਦੇ ਆਪਦੇ ਵਿਚਾਰ ਪੇਸ਼ ਕਰਦੇ ਆ। ਪਰ ਗੱਲ ਇਹ ਜੀ ਕਿ ਰਾਹੁਲ ਗਾਂਧੀ ਹੋਰਾਂ ਨੇ ਦਿੱਲੀ ਦੇ ਵਿੱਚ ਬਿਹਾਰ ਦੇ ਉਹਨਾਂ ਲੋਕਾਂ ਨਾਲ ਚਾਹ ਪੀਤੀ ਆ ਤੇ ਵੀਡੀਓ ਬਣਾ ਕੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾਈ ਆ, ਜਿਹੜੇ ਲੋਕ ਬਿਹਾਰ ਦੀਆਂ ਵੋਟਰ ਸੂਚੀਆਂ ਦੇ ਵਿੱਚੋਂ ਕੱਟ ਦਿੱਤੇ ਗਏ ਆ, ਇਸ ਕਰਕੇ ਵੀ ਮਰ ਗਏ ਆ। ਚੋਣ ਕਮਿਸ਼ਨ ਕਹਿੰਦਾ ਇਹ ਮਰ ਗਏ, ਉੱਦਾਂ ਉਹ ਸਾਹ ਲੈਂਦੇ ਆ ਤੇ ਤੁਰੇ ਫਿਰਦੇ ਆ। ਤੇ ਕਿਉਂਕਿ ਰਾਹੁਲ ਗਾਂਧੀ ਨੇ ਮੁੱਦਾ ਪਿਛਲੇ ਕਾਫੀ ਸਮੇਂ ਤੋਂ ਚੁੱਕਿਆ ਵੀ ਭਾਈ ਚੋਣ ਕਮਿਸ਼ਨ ਦੇ ਵੱਲੋਂ ਬੀਜੇਪੀ ਨਾਲ ਮਿਲ ਕੇ ਤੇ ਇਹ ਸਾਰਾ ਕੁਝ ਕਰ ਦਿੱਤਾ ਜਾਂਦਾ, ਇਹ ਜੀ ਜਿਉਂਦੇ ਨੂੰ ਮਾਰ ਦਿੰਦੇ ਆ, ਮਰੇ ਦੀ ਵੋਟ ਬਣਾ ਦਿੰਦੇ ਆ, ਇੱਕੋ ਥਾਂ ਦੇ ਉੱਤੇ ਕਈ ਕਈ ਦਰਜਨ ਲੋਕਾਂ ਦੀ ਵੋਟ ਬਣ ਜਾਂਦੀ ਆ। ਉਹਨੇ ਸੂਚੀ ਲੈ ਕੇ ਆਂਦੀ ਆ ਵੀ ਆਹ ਦੇਖੋ ਜੀ, ਇਸ ਵੋਟਰ ਦੀ ਇਸ ਥਾਂ ਤੇ ਵੋਟ ਬਣੀ, ਇਹ ਤਾਂ ਇੱਥੇ ਰਹਿੰਦਾ ਹੀ ਨਹੀਂ, ਆਹ ਜਿਹੜਾ ਬੰਦਾ ਇਹ ਤਾਂ ਮਰਿਆ ਹੋਇਆ, ਆਹ ਬੰਦਾ ਜਿਉਂਦਾ, ਇਹਦੀ ਵੋਟ ਕੱਟਤੀ ਆ। ਸੋ ਬਿਹਾਰ ਦੇ ਦਰਜਨ ਤੋਂ ਵੱਧ ਲੋਕ ਉਹਨਾਂ ਨੂੰ ਮਿਲਣ ਆਏ, ਉਹ ਕਹਿੰਦੇ ਜੀ ਸਾਡਾ ਵੋਟਰ ਸੂਚੀ 'ਚ ਨਾਂ ਹੈ ਨਹੀਂ। ਤੇ ਰਾਹੁਲ ਗਾਂਧੀ ਨੇ ਗੱਲ ਕਹੀ ਹੈ ਜੀ ਕਿ ਮੈਂ ਜ਼ਿੰਦਗੀ 'ਚ ਬਹੁਤ ਸਾਰੇ ਐਕਸਪੀਰੀਅੰਸ ਕੀਤੇ, ਤਜਰਬੇ ਕੀਤੇ ਆ, ਪਰ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਮਰਿਆਂ ਦੇ ਨਾਲ ਚਾਹ ਪੀਣ ਲੱਗਾ। ਨਾਲ ਇਹ ਵੀ ਗੱਲ ਕਹੀ ਹੈ ਵੀ ਹੁਣ ਤੁਸੀਂ ਪੂਰੇ ਦਿੱਲੀ ਦੇ ਵਿੱਚ ਘੁੰਮਿਓ ਜਦੋਂ ਬਿਹਾਰ ਤੋਂ ਆਈ ਆ, ਆਟੋ ਤੇ ਜਾਓ, ਰਿਕਸ਼ੇ ਤੇ ਜਾਓ, ਤੁਸੀਂ ਜੀ ਬੱਸ 'ਚ ਜਾਓ, ਤੁਸੀਂ ਟ੍ਰੇਨ 'ਚ ਜਾਓ, ਤੁਸੀਂ ਜਹਾਜ਼ 'ਚ ਬਹਿ ਜਾਓ, ਪੂਰੀ ਦਿੱਲੀ ਘੁੰਮ ਕੇ ਜਾਇਓ, ਕਿਉਂਕਿ ਮਰਿਆਂ ਦੀ ਟਿਕਟ ਨਹੀਂ ਲੱਗਦੀ। ਤੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਆਹ ਸਾਡੇ ਕੋਲੇ ਸਬੂਤ ਆ, ਆਹ ਬੰਦਿਆਂ ਦੇ ਰੂਪ ਦੇ ਵਿੱਚ ਵੀ ਸਾਡੀਆਂ ਸਰਕਾਰਾਂ ਦੇ ਕੇਂਦਰ ਦੇ ਲੱਛਣ ਕੀ ਆ, ਇਹ ਕਿਵੇਂ ਜਿਉਂਦਿਆਂ ਨੂੰ ਮਾਰ ਦਿੰਦੀਆਂ। ਚੋਣ ਕਮਿਸ਼ਨ ਨੂੰ, ਵੈਸੇ ਮੇਰੇ ਚੇਤੇ ਚੋਂ ਗੱਲ ਵਿਸਰ ਨਾ ਜਾਵੇ, ਚੋਣ ਕਮਿਸ਼ਨ ਨੇ ਇਹ ਗੱਲ ਕਹੀ ਆ ਵੀ ਤਿੰਨ ਦਿਨਾਂ ਦੇ ਵਿੱਚ ਵਿੱਚ, ਮਾਨਯੋਗ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਚੋਣ ਕਮਿਸ਼ਨ ਨੂੰ, ਤਿੰਨ ਦਿਨਾਂ ਦੇ ਵਿੱਚ ਵਿੱਚ ਯਾਨੀ ਕਿ ਮੰਗਲਵਾਰ ਤੱਕ ਪੈਂਹਠ ਲੱਖ ਲੋਕਾਂ ਦੀ ਸੂਚੀ ਤੇ ਖਾਸ ਕਰਕੇ ਜਿਹੜੇ ਲੋਕਾਂ ਦੇ ਇਸ ਵੋਟਰ ਸੂਚੀ ਦੇ ਵਿੱਚੋਂ ਨਾਂ ਕੱਟੇ ਗਏ ਆ, ਜਿਹੜੇ ਤੁਸੀਂ ਮਰੇ ਹੋਏ ਦਿਖਾਏ ਆ, ਉਹਨਾਂ ਦੇ ਵੇਰਵੇ, ਉਹਨਾਂ ਦੇ ਪਤੇ ਟਿਕਾਣੇ, ਉਹਨਾਂ ਦੀ ਵੋਟ ਕੱਟਣ ਦੇ ਕਾਰਨ ਆਪਦੀ ਵੈਬਸਾਈਟ ਦੇ ਉੱਤੇ ਦਿਖਾਓ। ਇਹ ਇੱਕ ਵੱਡੀ ਖਬਰ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹੁਣ ਆਪਾਂ ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਗੱਲ ਕਰ ਲਈਏ ਜੀ ਮੌਸਮ ਦੀ। ਇਸ ਵੇਲੇ ਮੌਜੂਦਾ ਸਥਿਤੀ ਕੀ ਹੈ, Punjab ਦਾ ਮੌਸਮ ਕਿਹੋ ਜਿਹਾ ਹੈ ਜੀ?
ਦੇਖੋ ਜੀ, Punjab ਦੇ ਵਿੱਚ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਮੌਸਮ ਸਾਫ਼ ਆ। Punjab ਦੇ ਵਿੱਚ ਅੱਜ ਮੀਂਹ ਦੀ ਸੰਭਾਵਨਾ ਹੈਗੀ ਆ ਤੇ ਅੱਜ ਤੇ ਕੱਲ੍ਹ ਯਾਨੀ ਕਿ ਪੰਦਰਾਂ ਤੇ ਸੋਲਾਂ ਤਰੀਕ ਨੂੰ Punjab ਦੇ ਵਿੱਚ ਮੀਂਹ ਕਈ ਥਾਵਾਂ ਤੇ ਪੈ ਸਕਦਾ, ਜਿਵੇਂ ਕਿ ਮੌਸਮ ਵਿਭਾਗ ਨੇ ਅੰਦਾਜ਼ਾ ਪੇਸ਼ ਕੀਤਾ। ਬਾਕੀ ਸਮਾਂ ਦੱਸੂਗਾ। ਜੇ Punjab ਦੇ ਵਿੱਚ ਮੀਂਹ ਪੈ ਗਿਆ ਤਾਂ ਡੈਮ ਆ ਜਿਹੜੇ ਉਹ ਭਰ ਸਕਦੇ, ਉਛਲ ਸਕਦੇ ਆ, ਉਹਨਾਂ ਦਾ ਪਾਣੀ ਛੱਡਿਆ ਦਰਿਆ ਉਛਲ ਸਕਦੇ ਆ। ਉਧਰ ਜੇ ਹਿਮਾਚਲ ਪ੍ਰਦੇਸ਼ ਦੇ ਵੱਲ ਹੋਰ ਥਾਵਾਂ ਤੇ ਮੀਂਹ ਪੈ ਗਿਆ, ਉਹਦੇ ਕਰਕੇ ਵੀ Punjab 'ਚ ਹੜ੍ਹ ਆ ਸਕਦੇ ਆ। ਸੋ ਮਤਲਬ ਕਹਿਣ ਦਾ ਇਹ ਹੈ ਜੀ ਕਿ Punjab ਦੇ ਵਿੱਚ ਹੜ੍ਹਾਂ ਦਾ ਖਤਰਾ ਬਣ ਗਿਆ, ਕਈ ਜ਼ਿਲ੍ਹਿਆਂ ਦੇ ਵਿੱਚ ਅਲਰਟ ਦੇ ਉੱਤੇ ਰੱਖਿਆ ਗਿਆ ਸਭ ਕੁਝ। ਫਿਲਹਾਲ Punjab ਦੇ ਵਿੱਚ ਮੌਸਮ ਸਾਫ਼ ਆ, ਪਰ ਪੰਦਰਾਂ ਤੇ ਸੋਲਾਂ ਅਗਸਤ ਨੂੰ Punjab ਦੇ ਵਿੱਚ ਭਰਵਾਂ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ।